ਜਲੰਧਰ ਦੇ ਬੱਸ ਸਟੈਂਡ ਫਲਾਈਓਵਰ ਤੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਦੇ ਵਿੱਚ ਇੱਕ ਕਾਰ ਪਲਟ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਏਅਰਬੈਗ ਤੱਕ ਖੁੱਲ੍ਹ ਗਏ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਜਿਸ ਤੋਂ ਬਾਅਦ ਕਾਰ ਨੂੰ ਟੋ ਵੈਨ ਦੇ ਨਾਲ ਪਿੱਛੇ ਕਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਵਿਸ਼ਾਲ ਨੇ ਦੱਸਿਆ ਕਿ ਉਸ ਦਾ ਭਰਾ ਬੀਐਸਐਫ ਚੌਂਕ ਤੋਂ ਬੀਐਮਸੀ ਚੌਂਕ ਵੱਲ ਜਾ ਰਿਹਾ ਸੀ ਤਾਂ ਅਚਾਨਕ ਮੋਟਰਸਾਈਕਲ ਸਵਾਰ ਨੇ ਕਾਰ ਨੂੰ ਓਵਰਟੇਕ ਕਰ ਲਿਆ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੀ ਕੋਸ਼ਿਸ਼ ਦੇ ਦੌਰਾਨ ਕਾਰ ਡਿਵਾਈਡਰ ਦੇ ਨਾਲ ਟਕਰਾ ਕੇ ਪਲਟ ਗਈ ਹੈ। ਬਿਊਰੋ ਰਿਪੋਰਟ, ਦਾ ਏਅਰ ਟੀਵੀ ਅਤੇ Punjab Haryana live.
ਮੈਂ ਭਾਈ ਕੁਛ ਨਹੀਂ ਬ੍ਰਦਰ, ਗੱਡੀ ਚਲਾ ਰਿਹਾ ਸੀਗਾ, ਇੱਥੇ ਬਾਈਕ ਖੜੀ ਸੀਗੀ, ਉਹ ਬਾਈਕ ਵਾਲੇ ਨੇ ਇੱਕਦਮ ਇੱਧਰ ਨੂੰ ਕੱਟ ਲਿਆ, ਡਿਵਾਈਡਰ 'ਚ ਵੱਜ ਕੇ ਪਲਟ ਗਈ।
ਗੱਡੀ 'ਚ ਕਿੰਨੇ ਕੁ ਜਣੇ ਸੀ?
ਇਕੱਲਾ ਹੀ ਸੀਗਾ ਬ੍ਰਦਰ।
ਆ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ?
ਕੁਛ ਨਹੀਂ, ਇੱਥੋਂ ਹੀ ਆ ਰਿਹਾ ਸੀ ਬੀਐਸਐਫ ਚੌਂਕ ਤੋਂ, ਆ ਬੀਐਮਸੀ ਚੌਂਕ ਜਾਣਾ।
ਹਾਂ, ਕੀ ਨਾਂ ਕੀ ਹੈ ਤੁਹਾਡਾ?
ਮੇਰਾ ਵਿਸ਼ਾਲ।
ਕਿੱਥੇ ਰਹਿਣ ਵਾਲੇ ਹੋ?
ਮੈਂ ਮਾਈ ਰਾਣੀ।